ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਵਾਹਿਗੁਰੂ ਆਪ ਜੀ ਦੇ ਘਰੇ ਬਹੁਤ ਬਹੁਤ ਖੁਸ਼ੀਆਂ ਤਰੱਕੀਆਂ ਲੈ ਕੇ ਆਵੇ। ਤੇ ਰੋਜ਼ਮੱਰਾ ਦੀਆਂ ਗੱਲਾਂ ਹੀ ਹੁੰਦੀਆਂ ਆਪਣੇ ਕੋਲੇ, ਜਿਹੜੀਆਂ ਆਪਾਂ ਜ਼ਿੰਦਗੀ 'ਚ ਆਪਣੇ ਨਾਲ ਬੀਤਦੀਆਂ ਜਾਂ ਆਪਾਂ ਕਰਦੇ ਹਾਂ, ਉਹੀ ਗੱਲਾਂ ਹੁੰਦੀਆਂ ਜੀ। ਬਾਕੀ ਗੱਲਾਂ ਤਾਂ ਕੋਈ ਹੁੰਦੀਆਂ ਹੀ ਨਹੀਂ ਆਪਣੇ ਕੋਲ, ਜਾਂ ਕੋਈ ਨਵੀਆਂ ਗੱਲਾਂ ਤਾਂ ਨਹੀਂ ਹੁੰਦੀਆਂ। ਦੇਖੋ ਜੀ, ਤੁਸੀਂ ਫੋਨ ਕਰਦੇ ਹੋ ਹਨਾ, ਪੁੱਛਦੇ ਹੋ ਹਨਾ ਵੀ ਅਸੀਂ ਦੁੱਖਾਂ 'ਚ ਚੱਲ ਰਹੇ ਹਾਂ, ਸਾਡੀ ਜ਼ਿੰਦਗੀ 'ਚ ਬਹੁਤ ਦੁੱਖ ਚੱਲ ਰਿਹਾ ਹੈ ਹਨਾ। ਮੈਂ ਵਾਰੀ-ਵਾਰੀ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਹੁੰਦੀ ਆ ਨਾ ਵੀ ਦੁੱਖਾਂ 'ਚੋਂ ਤੁਹਾਨੂੰ ਸਿਰਫ ਪਰਮਾਤਮਾ ਕੱਢਦਾ ਹਨਾ, ਹੋਰ ਕੋਈ ਨਹੀਂ ਕੱਢਦਾ, ਨਾ ਕੋਈ ਇਨਸਾਨ ਕੱਢੇ, ਨਾ ਕੋਈ ਹੋਰ ਕੱਢੇ। ਦੁੱਖਾਂ 'ਚੋਂ ਕੱਢਣ ਵਾਲਾ ਇੱਕ ਪਰਮਾਤਮਾ ਹੀ ਹੁੰਦਾ ਜੀ। ਮੈਨੂੰ ਦੁੱਖਾਂ 'ਚੋਂ ਪਰਮਾਤਮਾ ਨੇ ਕੱਢਿਆ, ਇਹ ਗੱਲ 100% ਸੱਚ ਹੈ। ਤੇ ਕੋਈ ਹੋਰ ਦੁੱਖਾਂ 'ਚੋਂ ਮੈਨੂੰ ਕਿਸੇ ਇਨਸਾਨ ਨੇ ਨਹੀਂ ਕੱਢਿਆ ਵੀਰੇ, ਕਿਸੇ ਇਨਸਾਨ ਨੇ ਮੇਰੀ ਹੈਲਪ ਨਹੀਂ ਕੀਤੀ। ਕੋਈ ਐਸਾ ਨਹੀਂ ਆਇਆ ਜ਼ਿੰਦਗੀ 'ਚ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਹੋਵੇ ਹਨਾ, ਮੈਂ ਤੁਹਾਨੂੰ ਦੱਸ ਦਿਆਂ। ਨਹੀਂ ਵੀਰੇ, ਗੁਰਬਾਣੀ ਪੜ੍ਹਨ ਲੱਗੇ, ਵਾਹਿਗੁਰੂ ਨਾਲ ਜੁੜੇ, ਪਰਮਾਤਮਾ ਦੇ ਦਰ ਤੇ ਜਾ ਕੇ ਕੁਰਲਾਏ ਹਨਾ, ਫਿਰ ਜਾ ਕੇ ਪਰਮਾਤਮਾ ਨੇ ਬਾਂਹ ਫੜੀ ਹੈ। ਪਰਮਾਤਮਾ ਨੇ ਆਪਣੀਆਂ ਜਿਹੜੀਆਂ ਮਨੋਕਾਮਨਾ ਉਹ ਪੂਰੀਆਂ ਹੋਣ ਲਾਈਆਂ ਗੀਆਂ। ਇਨਸਾਨ ਤੁਹਾਡੇ ਲਈ ਕੁਛ ਨਹੀਂ ਕਰਦੇ ਵੀਰੇ, ਇਨਸਾਨ ਤਾਂ ਇੱਕ ਨਾਮ ਦੇ ਹੁੰਦੇ ਆ। ਕਈ ਬੰਦੇ ਕਹਿ ਦਿੰਦੇ ਆ, ਮੈਂ ਤਾਂ ਕਹਿੰਦੀ ਹਾਂ ਤੁਸੀਂ ਐਸੇ ਬੰਦਿਆਂ ਤੋਂ ਕਦੇ ਹੈਲਪ ਨਾ ਲਓ ਜਿਹੜੇ ਬੰਦੇ ਤੁਹਾਨੂੰ ਐਂ ਕਹਿ ਦਿੰਦੇ ਆ, ਅਸੀਂ ਤੁਹਾਡੇ ਲਈ ਆਹ ਕੀਤਾ, ਅਸੀਂ ਤੁਹਾਡੇ ਲਈ ਉਹ ਕੀਤਾ, ਜਦੋਂ ਤੂੰ ਬਿਪਤਾ 'ਚ ਸੀਗਾ ਤੂੰ ਯਾਦ ਕਰ, ਮੈਂ ਤੇਰੇ ਲਈ ਐਂ ਕੀਤਾ। ਜਦੋਂ ਤੱਕ ਮੇਰਾ ਮੰਨਣਾ, ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਇਨਸਾਨਾਂ ਤੋਂ ਹੈਲਪ ਲਿਆ ਨਾ ਕਰੋ, ਕਿਉਂਕਿ ਜੇ ਤੁਸੀਂ ਉਹਨਾਂ ਤੋਂ ਹੈਲਪ ਲਓਗੇ ਫਿਰ ਵੀਰੇ ਗੱਲਾਂ ਸੁਣਨ ਦੇ ਵੀ ਤੁਸੀਂ ਫਿਰ ਆਦੀ ਤੁਹਾਨੂੰ ਬਣਨਾ ਪਊਗਾ, ਗੱਲਾਂ ਸੁਣਨੀਆਂ ਪੈਣਗੀਆਂ। ਕੁਝ ਸਮੇਂ ਲਈ ਤਾਂ ਮੈਂ ਵੀ ਸੁਣੀਆਂ, ਬਹੁਤ ਸੁਣੀਆਂ, ਸੁਣ ਕੇ ਚੁੱਪ ਵੀ ਕਰੇ ਆ ਹਨਾ। ਪਰ ਜਿਹੜਾ ਅੱਜ ਦਾ ਦੌਰ ਚੱਲ ਰਿਹਾ ਮੇਰੇ ਤੇ, ਅੱਜ ਨਹੀਂ ਸੁਣਿਆ ਜਾਂਦਾ। ਨਾ ਤਾਂ ਆਪਾਂ ਕਿਸੇ ਨੂੰ ਸੁਣਾਉਣੇ ਆ ਤੇ ਨਾ ਹੀ ਆਪਾਂ ਸੁਣਦੇ ਆ ਹਨਾ ਜੀ। ਬਸ ਆਪਾਂ ਰੱਬ ਦੇ ਲੜ ਲੱਗੇ ਹੋਏ ਆ, ਵਾਹਿਗੁਰੂ ਦੇ ਲੜ ਲੱਗੇ ਆ। ਮੈਨੂੰ ਬੰਦਿਆਂ ਨਾਲ ਜਿੱਦਣ ਦੀ ਲੋੜ ਨਹੀਂ ਪੈਂਦੀ, ਲੜਨ ਦੀ ਲੋੜ ਨਹੀਂ ਪੈਂਦੀ। ਪੁੱਛੋ ਕਿਉਂ? ਕਿਉਂਕਿ ਪਰਮਾਤਮਾ ਨੇ ਬਾਂਹ ਫੜੀ ਹੋਈ ਹੈ। ਵਾਹਿਗੁਰੂ ਨੇ ਇੰਨੀ ਕੁ ਬਾਂਹ ਫੜੀ ਹੈ ਵੀ ਜਦੋਂ ਪਾਠ ਕਰਕੇ ਉਹਨੂੰ ਅਰਦਾਸ ਕਰ ਦੇਈਦੀ ਵੀ ਮਾਲਕਾ ਇਸ ਪੱਖੋਂ ਦਿੱਕਤ ਆ ਰਹੀ ਹੈ, ਉਹ ਆਪਣੇ ਆਪ ਉਹ ਚੀਜ਼ ਦਾ ਹੱਲ ਕਰ ਦਿੰਦਾ। ਕਈ ਵਾਰੀ ਸਬਰ ਮਿਲ ਜਾਂਦਾ। ਪਰ ਦੇਖੋ, ਪਰਮਾਤਮਾ ਨਾਲ ਜੁੜਨ ਦੇ ਕਈ ਰਾਹ ਨੇ। ਜੇ ਤੁਸੀਂ ਵਾਹਿਗੁਰੂ ਨੂੰ ਦਿਲੋਂ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹੋ ਤਾਂ ਉਹਦੇ ਰਾਹ ਬਹੁਤ ਸੌਖੇ ਆ, ਐਡੇ ਔਖੇ ਨਹੀਂ ਹੈਗੇ ਜਿੱਡੇ ਤੁਸੀਂ ਸਮਝ ਰੱਖੇ। ਇੱਕ ਤਾਂ ਵੀਰੇ ਕਿਸੇ ਦੀ ਆਤਮਾ ਨਾ ਦੁਖਾਇਆ ਕਰੋ, ਚਾਹੇ ਤੁਹਾਡਾ ਦੁਸ਼ਮਣ ਹੈ। ਜੇ ਤੁਹਾਡਾ ਦੁਸ਼ਮਣ ਆ ਨਾ, ਉਹਦੀ ਵੀ ਆਤਮਾ ਦੁਖੀ ਨਾ ਕਰਿਆ ਕਰੋ, ਕਿਉਂਕਿ ਦੁਸ਼ਮਣ ਦੀ ਆਤਮਾ ਨੂੰ ਪਰਮਾਤਮਾ ਆਪਣੇ ਆਪ ਹੀ ਦੇਖ ਲੈਂਦਾ। ਜੇ ਹੁਣ ਮੈਂ ਤੁਹਾਡੇ ਨਾਲ ਮਾੜੀ ਕਰੂੰਗੀ ਤਾਂ ਮੈਨੂੰ ਪਰਮਾਤਮਾ ਆਪੇ ਦੇਖ ਲੂਗਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਜਿਵੇਂ ਕਿ ਮਾਂ ਨੂੰ ਬੱਚੇ ਦੀ ਭੁੱਖ ਦਾ ਪਤਾ ਲੱਗਦਾ ਨਾ ਵੀ ਉਹ ਰੋਂਦਾ, ਤੇ ਮਾਂ ਨੂੰ ਪਤਾ ਹੁੰਦਾ ਵੀ ਉਹ ਨਹਾਉਣ ਲਈ ਰੋਂਦਾ ਕਿ ਰੋਟੀ ਖਾਣ ਲਈ ਰੋਂਦਾ ਹਨਾ। ਉੱਦਾਂ ਪਰਮਾਤਮਾ ਨੂੰ ਆਪਣੇ ਬਾਰੇ ਸਭ ਪਤਾ ਹੁੰਦਾ ਤੇ ਪਰਮਾਤਮਾ ਨੂੰ ਨਾ ਆਪਾਂ ਨੂੰ ਵੀਰੇ ਦੱਸਣ ਦੀ ਕਿਤੇ ਲੋੜ ਨਹੀਂ ਪੈਂਦੀ ਵੀ ਪਰਮਾਤਮਾ ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ, ਕਿਉਂਕਿ ਵਾਹਿਗੁਰੂ ਤੁਹਾਡੇ ਦਿਲਾਂ ਦੀਆਂ ਜਾਣਦੇ ਆ। ਇਸ ਮੇਰੇ ਤੋਂ ਵੱਧ ਕੇ ਤਾਂ ਕੋਈ ਜਾਣ ਨਹੀਂ ਸਕਦਾ ਇਹਨਾਂ ਗੱਲਾਂ ਨੂੰ, ਕਿਉਂਕਿ ਪਰਮਾਤਮਾ ਐਸੀ ਚੀਜ਼ ਹੁੰਦਾ ਵੀ ਜਿਹੜਾ ਤੁਹਾਨੂੰ ਦੁੱਖਾਂ ਚੋਂ ਕੱਢ ਲੈਂਦਾ।
ਪਰ ਦੁੱਖਾਂ 'ਚੋਂ ਉਹਨਾਂ ਬੰਦਿਆਂ ਨੂੰ ਕੱਢਦਾ ਜੋ ਉਹਦੀ ਬਣਾਏ ਰੂਲਾਂ 'ਤੇ ਚੱਲਦੇ ਆ। ਪਰਮਾਤਮਾ ਦੇ ਰੂਲਾਂ 'ਤੇ ਚੱਲ ਕੇ ਤੁਸੀਂ ਜ਼ਿੰਦਗੀ 'ਚ ਕੁਛ ਵੀ ਪਾ ਸਕਦੇ ਹੋ। ਮੈਂ ਤੁਹਾਨੂੰ ਲਿਖ ਕੇ ਦੇ ਸਕਦੀ ਹਾਂ, ਕੁਛ ਵੀ ਪਾ ਸਕਦੇ ਹੋ। ਜੇ ਤੁਸੀਂ ਕਹੋ ਵੀਰੇ ਆਹ ਗੱਲ ਵੀ ਮੇਰਾ ਸਭ ਤੋਂ ਪਿਆਰਾ ਪਰਮਾਤਮਾ ਨੇ ਆਹ ਚੱਕ ਲਿਆ, ਜਾਂ ਫਲਾਨੇ ਬੰਦੇ ਨੂੰ ਚੱਕ ਲਿਆ, ਜਾਂ ਉਹਦੀ ਮੌਤ ਹੋ ਗਈ, ਜਾਂ ਸਾਡਾ ਖੋਹ ਲਿਆ। ਦੇਖੋ ਵੀਰੇ, ਜਨਮ ਮਰਨ ਤਾਂ ਕਿਸੇ ਦੇ ਹੱਥ 'ਚ ਨਹੀਂ ਹੈਗਾ ਗਾ। ਜਨਮ ਦੇਣਾ ਪਰਮਾਤਮਾ ਦੇ ਵੱਸ 'ਚ ਹੈ, ਜਿਸ ਜੀਵ ਨੇ ਜੱਗ 'ਤੇ ਆਉਣਾ। ਮੌਤ ਆਪਣੀ ਰੱਬ ਦੇ ਘਰੋਂ ਤੈਅ ਹੁੰਦੀ ਆ, ਹਨਾ। ਆਪਣਾ ਖਾਣਾ ਪੀਣਾ ਰੱਬ ਦੇ ਘਰੋਂ ਤੈਅ ਹੁੰਦਾ, ਠੀਕ ਹੈ ਵੀਰੇ। ਉਹ ਚੀਜ਼ ਬਾਰੇ ਆਪਾਂ ਤੁਹਾਨੂੰ ਕੁਛ ਕਹਿ ਨਹੀਂ ਸਕਦੇ, ਕਿਉਂਕਿ ਇਹ ਸਵਾਲ ਤੁਸੀਂ ਮੈਨੂੰ ਕਰਿਆ ਹੀ ਨਾ ਕਰੋ, ਕਿਉਂਕਿ ਮੌਤ ਕਿਹਦੀ ਨਿੱਤ ਆ ਵੀਰੇ? ਮੌਤ ਤਾਂ ਆਪਣੀ ਰੱਬ ਦੇ ਘਰੋਂ ਤੈਅ ਹੁੰਦੀ ਆ ਨਾ। ਆਪਾਂ ਕਹਿੰਦੇ ਨੇ ਫਲਾਣੇ ਨੂੰ ਅਟੈਕ ਆ ਗਿਆ, ਫਲਾਣੇ ਨੂੰ ਉਹ ਆ ਗਿਆ, ਉਹਦੀ ਮੌਤ ਹੋ ਗਈ। ਉਹ ਅਟੈਕ ਨਾਲ ਥੋੜ੍ਹੀ ਮਰਦਾ ਹੁੰਦਾ, ਉਹਦਾ ਸਮਾਂ ਆ ਜਾਂਦਾ ਜੀ, ਉਦੋਂ ਰੱਬ ਉਹਨਾਂ ਨੂੰ ਬੁਲਾ ਲੈਂਦੇ ਆ, ਜਿਹੜਾ ਉਹਨਾਂ ਦਾ ਸਮਾਂ ਉਹ ਆ ਜਾਂਦਾ ਅਤੇ ਉਹ ਸਮੇਂ ਦੇ ਅਨੁਸਾਰ ਆਪਣੀ ਮੌਤ ਤੈਅ ਹੁੰਦੀ ਹੈ।
ਵੀਡੀਓ ਬਣਾ ਰਹੇ ਅੰਮੀ ਦੀ, ਮਾਸੀ ਦੀ।
ਜਨਮ ਮਰਨ ਆਪਣੇ ਤੈਅ ਹੁੰਦੇ ਆ।
ਹੋਰ ਸੁਣਾਓ, ਕੀ ਹਾਲ ਚਾਲ ਮਾਸੀ ਤੁਹਾਡੇ?
ਜਨਮ ਮਰਨ 'ਤੇ ਉਂਗਲੀ ਨਾ ਚੱਕਿਆ ਕਰੋ, ਕਿਉਂਕਿ ਤੁਸੀਂ ਕੁਦਰਤ ਨੂੰ ਕਦੇ ਖਰੀਦ ਨਹੀਂ ਸਕਦੇ, ਕੁਦਰਤ ਨੂੰ ਕੋਈ ਵੀ ਖਰੀਦ ਨਹੀਂ ਸਕਦਾ। ਕੁਦਰਤ ਨਾਲ ਛੇੜਛਾਨੀ ਕਰਿਆ ਨਾ ਕਰੋ। ਦੇਖ, ਜਿਸ ਹਿਸਾਬ ਨਾਲ ਮੈਂ ਤੁਹਾਨੂੰ ਕਹਿਣੀ ਆ, ਹਨਾ, ਵੀ ਇਸ ਟਾਈਮ ਜਿਵੇਂ ਹੁਣ ਆਪਣੇ ਜ਼ਰੂਰਤ ਪੈ ਰਹੀ ਆ, ਆਪਣੇ ਪੰਜਾਬ 'ਚ ਲਾ ਲਓ, ਇੰਡੀਆ 'ਚ ਲਾ ਲਓ, ਹਨਾ, ਵੀ ਆਪਣੇ ਦਰੱਖਤਾਂ ਦੀ ਘਾਟ ਹੋ ਗਈ। ਦਰੱਖਤ ਕੁਦਰਤ ਹੁੰਦੇ ਆ। ਜੇ ਤੁਸੀਂ ਦਰੱਖਤ ਲਾਓਗੇ, ਉਹ ਬਹੁਤ ਵੱਡਾ ਪੁੰਨ ਹੈ। ਕਿਤੇ ਮਰਜ਼ੀ ਲਾਇਓ, ਇਹ ਨਾ ਸੋਚੋ ਵੀ ਮੈਂ ਲਾਤਾ ਤੇ ਵੇਚੂ ਕੋਈ ਹੋਰ, ਪੈਸੇ ਕੋਈ ਹੋਰ ਵੱਟੂ, ਇਹ ਨਾ ਸੋਚਿਆ ਕਰੋ। ਇਹ ਸੋਚਿਆ ਕਰੋ ਵੀ ਯਾਰ ਮੇਰੇ ਲਾਏ ਦਰੱਖਤ ਥੱਲੇ ਕੋਈ ਬਹਿ ਕੇ ਸੀਸ ਦੇਊਗਾ, ਕਿਸੇ ਦੀ ਆਤਮਾ ਖੁਸ਼ ਹੋਊਗੀ ਵੀ ਪਰਮਾਤਮਾ ਵਾਹਿਗੁਰੂ ਉਹ ਬੰਦਾ ਜਿਉਂਦਾ ਰਹੇ ਜਿਹਨੇ ਦਰੱਖਤ ਲਾਇਆ। ਠੀਕ ਹੈ, ਆਪਾਂ ਵੀ ਕਹਿ ਦਿੰਦੇ ਹਾਂ ਵੀ ਸੰਘਣੀ ਛਾਂ ਥੱਲੇ ਖੜ੍ਹ ਕੇ ਵੀ ਹਾਏ ਰੱਬਾ, ਕਿਸੇ ਨੇ ਕਿੰਨਾ ਸੋਹਣਾ ਦਰੱਖਤ ਲਾਇਆ, ਅਸੀਂ ਆਰਾਮ ਕੀਤਾ। ਸੋ ਇੱਕ ਤਾਂ ਰੱਬ ਨੂੰ ਕਦੇ, ਜੇ ਤੁਸੀਂ ਰੱਬ ਨੂੰ ਦਿਲੋਂ ਪਾਉਣਾ ਚਾਹੁੰਦੇ ਤਾਂ ਰੱਬ ਨਾਲ ਸਮਝੌਤੇ ਨਾ ਕਰਿਆ ਕਰੋ, ਰੱਬ ਨਾਲ ਕੰਪਰੋਮਾਈਜ਼ ਨਾ ਕਰਿਆ ਕਰੋ। ਉਹਨੂੰ ਨਾ ਕਿਹਾ ਕਰੋ ਤੂੰ ਐਂ ਕਰਤਾ, ਤੂੰ ਬਾਹ ਕਰਤਾ, ਮੈਂ ਤਾਂ ਤੇਰੇ ਗੁਰਦੁਆਰੇ ਨਹੀਂ ਆਉਂਦਾ, ਮੈਂ ਤਾਂ ਮੱਥਾ ਨਹੀਂ ਟੇਕਦਾ। ਰੱਬ ਨਾਲ ਨਾ ਲੜਿਆ ਕਰੋ ਵੀਰੇ, ਰੱਬ ਨਾਲ ਲੜ ਕੇ ਆਪਣੇ ਪੱਲੇ ਕੁਛ ਨਹੀਂ ਪੈਂਦਾ, ਕਿਉਂਕਿ ਜਿਹਨੇ ਇਹ ਸ੍ਰਿਸ਼ਟੀ ਸਾਜੀ ਆ ਉਹਨੇ ਵੀ ਤਾਂ ਇਹ ਤਕਲੀਫਾਂ ਝੱਲੀਆਂ ਹੋਈਆਂ, ਆਪਾਂ ਕੋਈ ਨਵੇਂ ਨਹੀਂ ਹੈਗੇ ਗੇ। ਪਰਮਾਤਮਾ ਬਖਸ਼ਣਹਾਰ ਹੈ, ਦੇਣਹਾਰ ਹੈ। ਤੁਸੀਂ ਉਹਨਾਂ ਨੂੰ ਨੇੜੇ ਤੋਂ, ਤੁਸੀਂ ਪਰਮਾਤਮਾ ਲੱਭਦੇ ਫਿਰਦੇ ਰਹਿੰਦੇ ਹੋ ਵੀ ਪਰਮਾਤਮਾ ਕਿੱਥੇ ਆ। ਜਿੱਥੇ ਤੁਹਾਨੂੰ ਕੋਈ ਦੱਸ ਪਾਉਂਦਾ ਤੁਸੀਂ ਉੱਥੇ ਜਾਂਦੇ ਹੋ। ਮੈਂ ਵੀ ਜਾਂਦੀ ਰਹੀ ਹਾਂ, ਪਰ ਮੈਨੂੰ ਅਕਲ ਕਦੋਂ ਆਈ? ਮੈਨੂੰ ਉਦੋਂ ਅਕਲ ਆਈ ਜਦੋਂ ਮੈਨੂੰ ਪਤਾ ਲੱਗਿਆ ਵੀ ਪਰਮਾਤਮਾ ਤਾਂ ਆਪਣੇ ਅੰਦਰ ਹੁੰਦਾ। ਆਪਾਂ ਲੱਭਦੇ ਤੁਰੇ ਫਿਰਦੇ ਹਾਂ ਵੀ ਇੱਥੇ ਪਰਮਾਤਮਾ ਮਿਲ ਜੂ, ਇੱਥੇ ਮਿਲ ਜੂ। ਪਰਮਾਤਮਾ ਤੁਹਾਡੇ ਅੰਦਰ ਹੁੰਦਾ, ਹਰ ਪਲ ਤੁਹਾਡੇ ਅੰਦਰ ਹੁੰਦਾ। ਪਰ ਪਰਮਾਤਮਾ ਦੇ ਰੂਲਾਂ 'ਤੇ ਚੱਲਣਾ ਬਹੁਤ ਔਖਾ। ਉਹਦੇ ਰੂਲਾਂ 'ਤੇ ਚੱਲੋ, ਵਾਹਿਗੁਰੂ ਤਾਂ ਤੁਹਾਡੇ ਘਰੇ ਆਪ ਚੱਲ ਕੇ ਆਉਣਗੇ ਜਦੋਂ ਤੁਸੀਂ ਉਹਨਾਂ ਦੇ ਰੂਲਾਂ 'ਤੇ ਚੱਲ ਪਏ। ਕਿਸੇ ਦੀ ਆਤਮਾ 'ਤੇ ਸੱਟ ਮਾਰਨੀ, ਕਿਸੇ ਨੂੰ ਚੁੱਭਵੀਂ ਗੱਲ ਕਹਿਣੀ, ਕਿਸੇ ਦਾ ਦਿਲ ਦੁਖਾਉਣਾ, ਕਿਸੇ ਨਾਲ ਧਰੂ ਧੋਖਾ ਕਰਨਾ, ਕਿਸੇ ਨਾਲ ਵਿਸ਼ਵਾਸਘਾਤ ਕਰਨਾ, ਕਿਸੇ ਨਾਲ ਕਰਕੇ ਵਾਅਦੇ ਮੁੱਕਰਨਾ, ਇਹ ਪਰਮਾਤਮਾ ਦੀ ਗੁਰਬਾਣੀ 'ਚ ਕਿਤੇ ਨਹੀਂ ਲਿਖਿਆ, ਨਹੀਂ ਲਿਖਿਆ ਵੀਰੇ। ਇਹ ਚੀਜ਼ਾਂ ਕਰਕੇ ਫਿਰ ਤੁਸੀਂ ਪਰਮਾਤਮਾ ਨਾਲ ਲੜਦੇ ਹੋ। ਪਰਮਾਤਮਾ ਤੂੰ ਮੈਨੂੰ ਉਹ ਨਹੀਂ ਦਿੰਦਾ, ਤੂੰ ਮੈਨੂੰ ਆਹ ਨਹੀਂ ਦਿੰਦਾ, ਤੂੰ ਫਲਾਣੇ ਨੂੰ ਦੇਤਾ। ਪਰਮਾਤਮਾ ਤੁਹਾਨੂੰ ਕਦੇ ਨਹੀਂ ਦਿੰਦਾ ਜੇ ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ। ਵਾਹਿਗੁਰੂ ਦੇ ਰੂਲਾਂ ਤੇ ਚੱਲਣ ਵਾਲੇ ਨਾ ਕਦੇ ਭੁੱਖੇ ਨਹੀਂ ਮਰਦੇ। ਪਰਮਾਤਮਾ ਐਡੀ ਵੱਡੀ ਚੀਜ਼ ਆ, ਜਦੋਂ ਤੁਸੀਂ ਪਰਮਾਤਮਾ ਦੇ ਅੰਦਰ ਚੱਲ ਗਏ ਨਾ, ਇੱਕ ਵਾਰ ਬਹਿ ਕੇ ਸੋਚਣ ਲੱਗੇ ਵੀ ਪਰਮਾਤਮਾ ਚੀਜ਼ ਕੀ ਆ, ਪਰਮਾਤਮਾ ਚਾਹੁੰਦਾ ਕੀ ਹੈ, ਤੁਹਾਡੇ ਵਿਗੜੇ ਕੰਮ ਬਣਨਗੇ, ਤੁਹਾਨੂੰ ਅਕਲ ਆਊਗੀ, ਤੁਹਾਡੇ ਅੰਦਰ ਇੱਕ ਐਸੀ ਆਤਮਾ ਦਾ ਵਾਸਾ ਹੋ ਜਾਊਗਾ, ਤੁਸੀਂ ਚਾਹ ਕੇ ਵੀ ਕਿਸੇ ਨੂੰ ਮੰਦਾ ਨਹੀਂ ਬੋਲ ਸਕਦੇ, ਰੋ ਸਕਦੇ ਹੋ। ਸਮਝ ਲਓ ਵੀ ਜਦੋਂ ਤੁਸੀਂ ਕਿਸੇ ਨੂੰ ਦੁੱਖ ਨਹੀਂ ਦਿੰਦੇ, ਕਿਸੇ ਨੂੰ ਪੁੱਠਾ ਸਿੱਧਾ ਨਹੀਂ ਬੋਲਦੇ, ਰੋਵੋਗੇ, ਉਦੋਂ ਸਮਝ ਲਓ ਵੀ ਪਰਮਾਤਮਾ ਤੁਹਾਡੇ ਅੰਦਰ ਵਸਦਾ ਹੈ, ਪਰਮਾਤਮਾ ਦੀ ਨਿਸ਼ਾਨੀ ਹੈ। ਤੁਸੀਂ ਖੁਦ ਰੋ ਕੇ ਤਕਲੀਫ 'ਚ ਹੋ ਲਓਗੇ, ਪਰ ਕਿਸੇ ਨੂੰ ਦੁੱਖ ਨਹੀਂ ਦਿਓਗੇ, ਰੋ ਕੇ ਸਹਾਰ ਲਓਗੇ। ਇਹ ਹੁੰਦੀਆਂ ਵੀਰੇ ਪਰਮਾਤਮਾ ਦੀਆਂ ਨਿਸ਼ਾਨੀਆਂ ਤੁਹਾਡੇ ਅੰਦਰ ਵਸਣ ਦੀਆਂ। ਜਦੋਂ ਤੁਹਾਡੇ ਅੰਦਰ ਕੋਈ ਕਲਯੁਗੀ ਆਤਮਾ ਵੜਦੀ ਹੈ, ਕਲਯੁਗ ਦਾ ਦੌਰਾ ਚੱਲਦਾ, ਉਦੋਂ ਤੁਸੀਂ ਸਾਹਮਣੇ ਵਾਲੇ ਨੂੰ ਰਵਾਉਣਾ ਪਸੰਦ ਕਰੋਗੇ, ਉਦੋਂ ਸਮਝੋ ਵੀ ਤੁਹਾਡੇ 'ਚ ਕਲਯੁਗ ਚੱਲ ਰਿਹਾ। ਸਾਹਮਣੇ ਵਾਲੇ ਨੂੰ ਰਵਾ ਕੇ ਤੁਸੀਂ ਸੰਤੁਸ਼ਟ ਹੋਵੋਗੇ, ਖੁਸ਼ ਹੋਵੋਗੇ, ਚਾਰ ਬੰਦਿਆਂ ਨੂੰ ਦੱਸੋਗੇ ਮੈਂ ਫਲਾਣੇ ਨੂੰ ਰਵਾ ਤਾ, ਮੈਂ ਉਹਦੇ ਵਿੱਚ ਦੀ ਗੱਲਾਂ ਕੱਢੀਆਂ, ਮੈਂ ਉਹਨੂੰ ਐਂ ਕਿਹਾ ਜੀ, ਮੈਂ ਉਹਨੂੰ ਵਾਹ ਕਿਹਾ, ਪਰ ਤੁਹਾਨੂੰ ਨਹੀਂ ਪਤਾ ਹੁੰਦਾ ਵੀ ਤੁਸੀਂ ਆਪਣੇ ਰਾਹਾਂ ਦੇ ਵਿੱਚ ਕੰਡੇ ਬੀਜ ਰਹੇ ਹੋ, ਉਹ ਕੰਡਿਆਂ 'ਤੇ ਤੁਹਾਨੂੰ ਤੁਰਨਾ ਪੈਣਾ। ਸਿਆਣੇ ਕਹਿੰਦੇ ਜੋ ਕਿਸੇ ਲਈ ਖੂਹ ਪੱਟਦੇ ਆ, ਉਹ ਆਪ ਵੀ ਖੂਹ ਦੇ ਵਿੱਚ ਡਿੱਗਦੇ ਆ, ਹਨਾ। ਸੋ ਕਿਸੇ ਲਈ ਟੋਏ ਪੱਟਣਾ ਛੱਡ ਦਿਓ। ਉਹ ਟੋਇਆਂ 'ਤੇ ਕਈ ਵਾਰੀ ਵੀਰੇ ਆਪਾਂ ਨੂੰ ਆਪ ਨੂੰ ਡਿੱਗਣਾ ਪੈ ਜਾਂਦਾ, ਕਿਉਂਕਿ ਪਰਮਾਤਮਾ ਉਹਨਾਂ ਬੰਦਿਆਂ ਦੀ ਹੈਲਪ ਤਾਂ ਕਦੇ ਕਰਦਾ ਹੀ ਨਹੀਂ ਜੋ ਦੂਜਿਆਂ ਲਈ 24 ਘੰਟੇ ਸੋਚਦੇ ਆ ਵੀ ਇਹਦੇ ਸੂਲਾਂ ਵੱਜਣ, ਇਹਦੇ ਕੰਡੇ ਵੱਜਣ। ਹੁਣ ਤੁਸੀਂ ਐਂ ਦੇਖ ਲਓ, ਮੇਰੀ ਬਹੁਤੀਆਂ ਨਾਲ ਨਹੀਂ ਬਣਦੀ, ਆਪਾਂ ਬੁਲਾਉਣਾ ਛੱਡ ਦਿੰਦੇ ਹਾਂ, ਹਨਾ, ਪਰ ਮੈਂ ਕਦੇ ਸੋਚਿਆ ਨਹੀਂ ਮੈਂ ਉਹਨਾਂ ਤੋਂ ਬਦਲਾ ਲਵਾਂ, ਕਿਉਂਕਿ ਰੱਬ ਨੂੰ ਮੰਨਣ ਵਾਲੇ ਕਦੇ ਬਦਲੇ ਦੀ ਅੱਗ 'ਚ ਨਹੀਂ ਬਲਦੇ, ਉਹ ਸਭ ਕੁਛ ਉਹਤੇ ਛੱਡ ਦਿੰਦੇ। ਮੈਂ ਛੱਡ ਦਿੰਦੀ ਹਾਂ। ਮੈਨੂੰ ਕੋਈ ਗਲਤ ਗੱਲ ਕਹਿ ਦੇ, ਮੇਰੀ ਆਤਮਾ ਤੇ ਸੱਟ ਵੱਜੇ, ਠੀਕ ਹੈ, ਮੇਰੀ ਆਤਮਾ ਦੁਖੀ ਹੁੰਦੀ ਹੈ, ਮੇਰੇ ਅੰਦਰ ਵੀ ਹੈਗੀ ਆਤਮਾ, ਤਾਂ ਆਪਾਂ ਗੁਰੂ ਰਾਮਦਾਸ ਨੂੰ ਕਹਿ ਦਈਦਾ ਵੀ ਰਾਮਦਾਸ ਮੈਂ ਦੁਖੀ ਹਾਂ, ਮੈਂ ਹਰਟ ਹੋਇਆ, ਮੈਨੂੰ ਆਹ ਚੀਜ਼ ਹੋਈ ਆ, ਤਾਂ ਪਤਾ ਨਹੀਂ ਕਿੱਧਰੋਂ ਦੀ ਕਿੱਧਰ ਮੇਰੀ ਸੋਚ ਲੈ ਜਾਂਦਾ, ਕਿੱਥੇ ਮੇਰੀ ਸੋਚ ਵਗ ਜਾਂਦੀ ਹੈ। ਤੇ ਜੋ ਮੇਰੇ ਨਾਲ, ਇਹ ਮੈਂ ਤੁਹਾਨੂੰ ਕੌਨਫੀਡੈਂਸ ਨਾਲ ਕਹਿੰਦੀ ਹਾਂ ਵੀ ਜਿਨ੍ਹਾਂ ਨੇ ਮੇਰੇ ਨਾਲ ਕੀਤੀਆਂ ਸੀ ਉਹ ਭਰ ਰਹੇ ਆ। ਜਿਨ੍ਹਾਂ ਨੇ ਮੈਨੂੰ ਫਕੀਰਾਂ ਵਾਲੀ ਜ਼ਿੰਦਗੀ ਤੇ ਜਿਉਣ ਲਈ ਮਜਬੂਰ ਕੀਤਾ ਸੀ, ਮੈਨੂੰ ਤੰਗ ਕੀਤਾ ਸੀ ਜ਼ਿੰਦਗੀ 'ਚ, ਠੀਕ ਹੈ। ਮੈਂ ਜਦੋਂ ਵੀਰੇ ਬੰਦਾ ਮੁਸੀਬਤਾਂ 'ਚ ਘਿਰ ਜਾਂਦਾ ਹਨਾ, ਗਰੀਬੀ 'ਚ ਘਿਰ ਜਾਂਦਾ ਨਾ, ਤਾਂ ਫਿਰ ਉਹਦੀ ਕੋਈ ਇੱਜ਼ਤ ਰਹਿੰਦੀ ਆ। ਹਰ ਇੱਕ ਬੰਦਾ ਉਹ 'ਤੇ ਉਂਗਲ ਚੱਕਦਾ, ਕਿਉਂਕਿ ਉਹਦੀ ਗਰੀਬੀ ਉਹਨੂੰ ਇੰਨਾ ਮਜਬੂਰ ਕਰ ਦਿੰਦੀ ਆ। ਉਹਨੇ ਕਈ ਹਾਲਾਤਾਂ ਦੇ ਵਿੱਚ ਕਿਸੇ ਦੇ ਘਰੇ ਜਾ ਕੇ ਉਹਨੂੰ ਕੰਮ ਵੀ ਕਰਨਾ ਪੈ ਜਾਂਦਾ। ਕਈ ਵਾਰੀ ਉਹ ਹਾਲਾਤਾਂ ਦੇ ਮੂਹਰੇ ਝੁੱਕ ਕੇ ਬਹੁਤ ਸਮਝੌਤੇ ਕਰ ਲੈਂਦਾ, ਪਰ ਲੋਕ ਉਹਨੂੰ ਟਿੱਚਰਾਂ ਕਰਦੇ ਆ, ਉਂਗਲੀਆਂ ਚੱਕਦੇ ਆ। ਗਰੀਬ ਬੰਦੇ ਦਾ ਕੋਈ ਕਰੈਕਟਰ ਨਹੀਂ ਛੱਡਦੇ। ਇਹ ਤਾਂ ਐਂ ਆ ਜੀ, ਇਹ ਤਾਂ ਐਂ ਆ। ਉਹ ਕਹਿੰਦੇ ਹੁੰਦੇ ਆ ਨਾ, ਵੀ ਤਕੜੇ ਦੇ ਘਰ ਵਾਲੀ ਤਾਂ ਭੈਣ ਆ ਤੇ ਮਾੜੇ ਦੇ ਘਰ ਵਾਲੀ ਭਾਬੀ ਆ, ਕਿਉਂਕਿ ਮਾੜਾ ਵਿਚਾਰਾ ਕੁਛ ਕਹਿੰਦਾ ਨਹੀਂ ਤੇ ਤਕੜਾ ਅਗਲਾ ਫਿਰ ਸੇਕ ਲਾ ਦਿੰਦਾ ਜੇ ਕੋਈ ਝੇੜ ਕਰਦਾ, ਕੋਈ ਵੱਧ ਘੱਟ ਗੱਲ ਬੋਲਦੀ ਹੈ। ਸੋ ਵੀਰੇ, ਤੁਹਾਨੂੰ ਖੁਦ ਨੂੰ ਵੀ ਪਤਾ ਵੀ ਜਿਹੜੀ ਦੁਨੀਆ ਹੈ, ਜਿਹੜੀ ਦੁਨੀਆ 'ਚ ਆਪਾਂ ਰਹਿ ਰਹੇ ਹਾਂ, ਕਲਯੁਗੀ ਦੁਨੀਆ 'ਚ ਰਹਿ ਰਹੇ ਹਾਂ, ਇਸ ਦੁਨੀਆ ਦੇ ਵਿੱਚ ਇਸ ਟਾਈਮ ਲਾਲਚ ਦਾ ਤੇ ਪੈਸੇ ਦਾ ਵੱਸ ਹੈ। ਤੇਰੇ ਮੂੰਹ ਤੇ ਤੇਰੇ ਆ, ਮੇਰੇ ਮੂੰਹ ਤੇ ਮੇਰੇ ਆ। ਵੀਰੇ, ਲੋਕ ਐਸੇ ਹੈਗੇ ਇਸ ਦੁਨੀਆ ਦੇ ਵਿੱਚ। ਇਹ ਵੀ ਗੱਲ ਜਮਾ ਸੱਚ ਆ, ਮੈਥੋਂ ਵੱਧ ਕੇ ਕੋਈ ਨਹੀਂ ਜਾਣਦਾ। ਇੱਜ਼ਤ ਪੈਸੇ ਦੀ ਤੇ ਤੁਹਾਡੇ ਰੁਤਬੇ ਦੀ ਆ, ਕਾਸੇ ਦੀ ਇੱਜ਼ਤ ਨਹੀਂ ਲੋਕ ਕਰਦੇ। ਤੁਸੀਂ ਚਾਹੇ ਉਹਨਾਂ ਲਈ ਸਿਉਣਾ ਬਣ ਜਾਓ, ਜਿੰਨਾ ਮਰਜ਼ੀ ਉਹਨਾਂ ਨੂੰ ਖਵਾਓ ਪਿਆਓ, ਘਰੇ ਆਇਆਂ ਦੀ ਰੋਟੀ ਪਾਣੀ ਦੀ ਸੇਵਾ ਕਰੋ, ਬਾਹਰ ਟੱਪਦੀ ਕਹਿ ਦੇਣਗੇ ਇਹ ਮਲੰਗ ਕੋਲੇ ਤਾਂ ਸੋਫਾ ਹੈ ਨਹੀਂ ਸੀ, ਇਹ ਮਲੰਗ ਕੋਲੇ ਤਾਂ ਆਹ ਹੈ ਨਹੀਂ ਸੀ। ਬਾਹਰ ਟੱਪਦੇ ਨਹੀਂ, ਪਹਿਲਾਂ ਤੁਹਾਡੀ ਲੱਸੀ ਕਰ ਜਾਂਦੇ ਆ। ਮੇਰੇ ਨਾਲ ਹੋਈਆਂ ਵੀਰੇ, ਮੈਂ ਧੁੱਪੇ ਵੀ ਮੱਚਣਾ, ਦੁਪਹਿਰੇ ਵੀ ਮੈਂ ਵਿਚਾਰੀ ਐਂ ਕੋਸ਼ਿਸ਼ ਕਰਦੀ ਵੀ ਕੋਈ ਰਿਸ਼ਤੇਦਾਰ ਆਇਆ, ਆਪਾਂ ਨੂੰ ਵਧੀਆ ਰੋਟੀ ਪਾਣੀ ਖਵਾਈਏ, ਵੀ ਆਪਾਂ ਨੂੰ ਮਾੜਾ ਨਾ ਕਹੇ। ਬਾਹਰ ਟੱਪਦੀ ਕਹਿ ਦਿੰਦੇ ਸੀ, ਬੇਅਕਲ ਆ, ਸਿਰ ਤੇ ਕਰਜ਼ਾ ਚੜਾਈ ਬੈਠੀ ਐ, ਇਹਨੂੰ ਤਾਂ ਅਕਲ ਨਹੀਂ ਘਰ ਚਲਾਉਣ ਦੀ। ਮੈਂ ਗੱਲਾਂ ਸੁਣ ਵੀ ਲੈਂਦੀ ਸੀ, ਫਿਰ ਵੀ ਚੁੱਪ ਕਰਨਾ ਪੈਂਦਾ ਵੀਰੇ। ਜਦੋਂ ਤੁਹਾਡਾ ਸਮਾਂ ਸਾਥ ਨਾ ਦੇਵੇ, ਤੁਹਾਡੇ ਆਪਣੇ ਸਾਥ ਨਾ ਦੇਣ, ਤੁਹਾਡਾ ਦੁਨੀਆ ਸਾਥ ਛੱਡ ਦੇ, ਉਦੋਂ ਚੁੱਪ ਕਰਨਾ ਤੁਹਾਡੀ ਮਜਬੂਰੀ ਬਣ ਜਾਂਦੀ ਆ। ਬੋਲਣਾ ਸਭ ਨੂੰ ਆਉਂਦਾ, ਜਵਾਬ ਸਭ ਨੂੰ ਦੇਣਾ ਆਉਂਦਾ। ਜ਼ਿੰਦਗੀ ਹਰ ਇੱਕ ਇਨਸਾਨ ਜਿਉ ਕੇ ਰਾਜੀ ਆ, ਮੈਂ ਵੀ ਜਿਉ ਕੇ ਰਾਜੀ ਹਾਂ। ਮੇਰਾ ਵੀ ਜੀਅ ਕਰਦਾ ਵੀ ਮੈਂ ਜ਼ਿੰਦਗੀ ਹੁਣ ਜਿਹੜੀ ਮੇਰੀ ਰਹਿ ਗਈ, ਮੈਂ ਖੁਸ਼ੀਆਂ 'ਚ ਮਾਣਾਂ। ਪਰ ਹੁਣ ਮੈਂ ਜਿਹੜੀ ਉਮਰ 'ਚ ਆ ਚੁੱਕੀ ਹਾਂ, ਹੁਣ ਮੈਨੂੰ ਪਰਵਾਹ ਨਹੀਂ ਹੁੰਦੀ ਵੀ ਕੌਣ ਮੇਰੇ ਲਈ ਕੀ ਕਹਿੰਦਾ, ਫਰਕ ਨਹੀਂ ਪੈਂਦਾ ਮੈਨੂੰ। ਜਿਨ੍ਹਾਂ ਨੇ ਮੇਰੇ ਨਾਲ ਕਰੀਆਂ, ਉਹਨਾਂ ਨਾਲ ਹੋ ਰਹੀਆਂ, ਕਿਉਂਕਿ ਆਪਾਂ ਸਭ ਕੁਝ ਹੀ ਪਰਮਾਤਮਾ ਤੇ ਛੱਡਤਾ ਸੀ ਵੀ ਪਰਮਾਤਮਾ ਤੋਂ ਵੱਡਾ ਕੋਈ ਹੈ ਨਹੀਂ। ਜਦੋਂ ਮੈਨੂੰ ਇਹ ਚੀਜ਼ ਦੀ ਅਕਲ ਆ ਗਈ ਸੀ ਨਾ ਵੀ ਪਰਮਾਤਮਾ ਨੇ ਤੇਰੀ ਬਾਂਹ ਫੜਨੀ ਆ, ਉਹਨੇ ਤੇਰੇ ਕਾਰਜ ਸਵਾਰਨੇ ਆ, ਉਹਨੇ ਸਾਰਾ ਕੁਝ ਕਰਨਾ, ਉਦੋਂ ਬਾਅਦ ਤਾਂ ਮੈਂ ਲੋਕਾਂ ਦਾ ਖਹਿੜਾ ਹੀ ਛੱਡਤਾ ਸੀ। ਉਦੋਂ ਪਹਿਲਾਂ ਮੈਂ ਲੋਕਾਂ ਦੇ ਬਥੇਰੇ ਤਲੇ ਚੱਟੇ ਆ। ਮੈਂ ਵੀ ਜਿਹੜਾ ਕੋਈ ਵੱਡਾ ਬੰਦਾ ਹੁੰਦਾ, ਉਹਨੂੰ ਸਤਿ ਸ਼੍ਰੀ ਅਕਾਲ ਬੁਲਾਈ ਜਾਂਦੀ ਵੀ ਮੇਰੇ ਕੰਮ ਆ ਜੂ, ਮੈਨੂੰ ਲੋੜ ਪੈ ਜੂ। ਪਰ ਨਹੀਂ ਵੀਰੇ, ਕੰਮ ਤੁਹਾਡੇ ਕੋਈ ਨਹੀਂ ਆਉਂਦਾ। ਤੁਹਾਨੂੰ ਚਾਰ ਬੰਦਿਆਂ 'ਚ ਬਹਿ ਕੇ ਬਦਨਾਮ ਕੀਤਾ ਜਾਂਦਾ, ਤੁਹਾਨੂੰ ਗਰੀਬ ਕਿਹਾ ਜਾਂਦਾ, ਤੁਹਾਡੇ ਤੇ ਉਂਗਲਾਂ ਚੱਕੀਆਂ ਜਾਂਦੀਆਂ। ਇਹ ਤੁਹਾਨੂੰ ਲੋਕ ਦਿਖਾਉਂਦੇ ਆ, ਅਸਲੀਅਤ ਆ। ਮੈਂ ਜਾਣ ਲਈ, ਤੁਸੀਂ ਵੀ ਜਾਣ ਲਓ। ਅੱਜ ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਅਸੀਂ ਤਿੰਨੇ ਮਾਂ ਪੁੱਤ ਆਪਦੇ ਵਿੱਚ ਡਿਸੀਜਨ ਕਰਦੇ ਆਂ। ਕਦੇ ਅਸੀਂ ਇਹ ਨਹੀਂ ਸੋਚਿਆ ਵੀ ਸਾਡੇ ਬਾਰੇ ਕੌਣ ਕੀ ਕਹਿ ਰਿਹਾ। ਅਸੀਂ ਆਪਦੀ ਫੈਮਿਲੀ ਦੇ ਵਿੱਚ ਤਿੰਨੇ ਅੰਡਰਸਟੈਂਡਿੰਗ ਆ ਸਾਡੀ, ਤੇ ਚੌਥਾ ਸਾਡਾ ਰੱਬ ਸਾਡੇ ਨਾਲ ਆ। ਅਸੀਂ ਪੰਜਵੇਂ ਕਿਸੇ ਸ਼ਖਸ ਦੀ ਪਰਵਾਹ ਨਹੀਂ ਕਰਦੇ। ਸੋ ਤੁਸੀਂ ਵੀ ਨਾ ਕਰਿਆ ਕਰੋ। ਮੈਂ ਬਹੁਤ ਮੱਚ ਮੱਚ ਦੇਖ ਲਿਆ, ਬਹੁਤ ਲੋਕਾਂ ਨਾਲ ਲੜ ਲੜ ਦੇਖ ਲਿਆ ਵੀ ਆਹ ਐਂ ਕਹਿੰਦਾ, ਇਹਦੇ ਨਾਲ ਲੜ ਲਓ, ਲੜ ਲਓ, ਕੁਛ ਨਹੀਂ ਖੱਟਿਆ ਵੀਰੇ। ਜਦੋਂ ਦੇਖੋ ਤੁਸੀਂ ਲੜਾਈਆਂ ਕਰੀ ਜਾਂਦੇ ਹੋ, ਕਰੀ ਜਾਂਦੇ ਹੋ, ਕੁਛ ਨਹੀਂ ਬਣਦਾ। ਜਦੋਂ ਤੁਹਾਡੇ ਨਾਲ ਕੀਤੀਆਂ ਹੋਈਆਂ ਪਰਮਾਤਮਾ ਜਵਾਬ ਦਿੰਦਾ ਅਗਲਿਆਂ ਨੂੰ, ਹਨਾ, ਉਦੋਂ ਸੇਕ ਲੱਗਦਾ ਉਹਨਾਂ ਨੂੰ। ਵਾਹਿਗੁਰੂ ਸਭ ਦੇਖਦਾ। ਇਹ ਨਾ ਸੋਚਿਆ ਕਰੋ ਵੀ ਆਪਣੇ ਨਾਲ ਕੋਈ ਬੰਦਾ ਕਰ ਰਿਹਾ ਤੇ ਉਹ ਸੌਖਾ ਰਹਿ ਜੂ। ਨਹੀਂ, ਭੁੱਲ ਜਾਓ।
ਵਾਹਿਗੁਰੂ ਸਜ਼ਾ ਦਿੰਦਾ ਵੀਰੇ, ਮਾੜੇ ਕਰਮਾਂ ਦਾ ਫਲ ਤੁਹਾਨੂੰ ਭੁਗਤਣਾ ਹੀ ਪੈਂਦਾ। ਇਸ ਜੱਗ ਤੇ ਨਰਕ ਤੇ ਸੁਰਗ ਦੋਨੇ ਆ, ਮੈਂ ਦੇਖ ਚੁੱਕੀ ਹਾਂ। ਨਰਕ ਵੀ ਦੇਖ ਲਿਆ, ਹੁਣ ਸੁਰਗ ਵੀ ਦੇਖ ਰਹੀ ਹਾਂ। ਜਿੱਦਾਂ ਮੇਰੇ ਵਿਗੜੇ ਕੰਮ ਬਣ ਰਹੇ ਆ ਤੇ ਮੈਨੂੰ ਸੁਰਗ ਦਿਖ ਰਿਹਾ, ਫੀਲ ਹੁੰਦਾ ਵੀ ਪਰਮਾਤਮਾ ਮੇਰੇ ਨਾਲ ਆ, ਕਿਉਂਕਿ ਆਪਾਂ ਜਿਹੜੇ ਕੰਮ ਬਾਰੇ ਸੋਚਦੇ ਉਹ ਕੰਮ ਆਪਣਾ ਬਣ ਜਾਂਦਾ। ਫਿਰ ਦੱਸੋ, ਫਿਰ ਪਰਮਾਤਮਾ ਕਿਹੜਾ ਤੁਹਾਡੇ ਘਰੇ ਇੱਕ ਟੱਲ ਲੈ ਕੇ ਆਵੇ ਹਨਾ ਵੀ ਮੈਂ ਪਹੁੰਚ ਚੁੱਕਿਆ। ਪਰਮਾਤਮਾ ਸੰਕੇਤ ਦਿੰਦਾ ਹੁੰਦਾ, ਪਛਾਣਨਾ ਤੁਸੀਂ ਹੁੰਦਾ। ਪਰਮਾਤਮਾ ਬੰਦਿਆਂ 'ਚ ਵਸਦਾ, ਨਾ ਕਿ ਇਹ ਨਾ ਸੋਚਿਆ ਕਰੋ ਵੀ ਪਰਮਾਤਮਾ ਕੋਈ ਅਲੱਗ ਦੁਨੀਆ 'ਚ, ਪਰਮਾਤਮਾ ਤੁਹਾਡੇ ਅੰਦਰ ਹੁੰਦਾ। ਆਤਮਾ ਤੇ ਪਰਮਾਤਮਾ ਦਾ ਇੱਕ ਮੇਲ ਹੁੰਦਾ। ਜਦੋਂ ਤੁਸੀਂ ਆਪਣੀ ਆਤਮਾ ਦੀਆਂ ਗੱਲਾਂ ਸੁਣਨ ਲੱਗ ਜਾਓਗੇ ਤਾਂ ਤੁਸੀਂ ਕਦੇ ਗਲਤ ਨਹੀਂ ਕਰ ਸਕਦੇ। ਜਦੋਂ ਮਨ ਸੰਤਾਨ ਦੀਆਂ, ਮਨ ਆਪਣਾ ਸ਼ੈਤਾਨ ਹੁੰਦਾ, ਇਹਦੀਆਂ ਗੱਲਾਂ ਸੁਣੋਗੇ, ਇਹ ਤੁਹਾਨੂੰ ਗਲਤ ਰਸਤੇ ਪਾਉਂਦਾ। ਸੋ ਮਨ ਦੀਆਂ ਗੱਲਾਂ ਨਾ ਸੁਣਿਆ ਕਰੋ, ਆਤਮਾ ਦੀਆਂ ਸੁਣਿਆ ਕਰੋ, ਠੀਕ ਆ? ਜ਼ਿੰਦਗੀ 'ਚ ਐਸਾ ਕਿਹੜਾ ਇਨਸਾਨ ਆ ਜਿਹਨੇ ਗਲਤੀਆਂ ਨਹੀਂ ਕੀਤੀਆਂ? ਇਸ ਸੰਸਾਰ ਤੇ ਆ ਕੇ, ਐਸਾ ਇਹ ਸੰਸਾਰ ਹੈ, ਇੱਥੇ ਹਰ ਇੱਕ ਬੰਦਾ ਗਲਤੀਆਂ ਦਾ ਪੁਤਲਾ। ਕਦੇ ਵੀ ਇਹ ਸੋਚ ਕੇ ਅੰਦਰੋਂ ਅੰਦਰੀਆਂ ਮਰਿਆ ਕਰੋ ਵੀ ਮੈਂ ਜ਼ਿੰਦਗੀ 'ਚ ਆਹ ਗਲਤੀ ਕੀਤੀ ਹੈ, ਮੈਂ ਉਹ ਕੀਤੀ ਹੈ, ਉਹ ਕੀਤੀ ਹੈ। ਪਾਸਟ ਭੁੱਲ ਜਾਓ ਵੀਰੇ, ਕਿਉਂਕਿ ਤੁਹਾਡੇ ਹੱਥ 'ਚ ਕੁਛ ਨਹੀਂ ਹੁੰਦਾ। ਇੱਜ਼ਤ ਵੀ ਤੁਹਾਡੀ ਰੱਬ ਬਣਾਉਂਦਾ, ਸੋਭਾ ਤੁਹਾਡੀ ਰੱਬ ਬਣਾਉਂਦਾ, ਤੇ ਜਿਹੜੀ ਇੱਜ਼ਤ ਆਪਣੀ ਭੰਡੀ ਜਾਂਦੀ ਹੈ, ਉਹ ਵੀ ਪਰਮਾਤਮਾ। ਜੋ ਆਪਣੇ ਕਰਮਾਂ 'ਚ ਲਿਖਿਆ ਵੀਰੇ, ਆਪਾਂ ਭੋਗਦੇ ਹਾਂ। ਆਪਾਂ ਪਤਾ ਨਹੀਂ ਕਿੱਥੇ ਦਾ ਕਿਸੇ ਦਾ ਕੀ ਦਿਲ ਦੁਖਾਇਆ ਹੁੰਦਾ। ਸੋ ਆਪਣੇ ਕਰਮਾਂ ਦੇ ਅਨੁਸਾਰ ਆਪਾਂ ਨੂੰ ਫਲ ਮਿਲਦੇ ਆ। ਸੋ ਇਹਨਾਂ ਗੱਲਾਂ 'ਚ ਨਾ ਪਿਆ ਕਰੋ ਵੀ ਮੈਥੋਂ ਆਹ ਮਾੜਾ ਹੋ ਗਿਆ, ਉਹ ਹੋਣਾ। ਤੁਹਾਡੇ ਕੋਲ ਸਾਰੇ ਹੁੰਦਾ, ਕਿਸੇ ਦਾ ਦਿਲ ਨਹੀਂ ਕਰਦਾ ਇੱਥੇ ਬੁਰਾ ਕਹਾਉਣ ਨੂੰ। ਹਰ ਇੱਕ ਬੰਦਾ ਆਪਦੀ ਰਿਸਪੈਕਟ, ਇੱਜ਼ਤ ਭਾਲਦਾ। ਸੋ ਕੁਛ ਸਮਾਂ ਐਸਾ ਹੁੰਦਾ ਵੀ ਤੁਹਾਡੀ ਮੱਤ ਵੀ ਮਾਰੀ ਜਾਂਦੀ ਹੈ, ਤੁਹਾਨੂੰ ਨਹੀਂ ਪਤਾ ਲੱਗਦਾ ਤੁਸੀਂ ਕੀ ਕਰ ਰਹੇ ਹੋ, ਕੀ ਹੋ ਰਿਹਾ। ਜਦੋਂ ਤੁਸੀਂ ਪਰਮਾਤਮਾ ਦਾ ਪੱਲਾ ਫੜੋਗੇ, ਪਰਮਾਤਮਾ ਫਿਰ ਤੁਹਾਨੂੰ ਆਪਣੇ ਆਪ ਉਹਨਾਂ ਲੀਹਾਂ ਤੇ ਲੈ ਕੇ ਆਉਂਦਾ। ਆਪਣੇ ਆਪ ਤੁਹਾਡੀ ਖੋਈ ਹੋਈ ਸੋਭਾ ਵੀ ਤੁਹਾਨੂੰ ਮਿਲ ਜਾਂਦੀ ਆ, ਤੁਹਾਡਾ ਮਾਨ ਸਨਮਾਨ ਵੀ ਮਿਲ ਜਾਂਦਾ ਜਦੋਂ ਵਾਹਿਗੁਰੂ ਤੁਹਾਡੇ ਨਾਲ ਹੁੰਦਾ। ਸੋ ਵੀਡੀਓ ਲੰਬੀ ਹੋ ਚੱਲੀ ਆ, ਸੋ ਵਾਹਿਗੁਰੂ ਸੁੱਖ ਰੱਖੇ। ਆਪਾਂ ਤੁਹਾਨੂੰ ਕੱਲ੍ਹ ਨੂੰ ਮੱਸਿਆ, ਜਾਣੀ ਕਿ 7 ਤਰੀਕ ਦੀ, ਆਪਾਂ ਵਾਹਿਗੁਰੂ ਸੁੱਖ ਰੱਖੇ ਮਠਿਆਈ ਸਰ ਜਾਵਾਂਗੇ ਜੀ। ਉੱਥੇ ਵੀਡੀਓ ਬਣਾ ਕੇ ਲਿਆਵਾਂਗੇ। ਜੇ ਅੰਬੋ ਹੋਈ ਮਾਤਾ, ਜਿਨ੍ਹਾਂ ਨੂੰ ਮੈਂ ਮਾਂ ਕਹਿਣੀ ਆ, ਉਹ ਹੋਏ ਤਾਂ ਉਹਨਾਂ ਨੂੰ ਵੀ ਮੈਂ ਜ਼ਰੂਰ ਮਿਲੂੰਗੀ। ਕੱਲ੍ਹ ਨੂੰ ਮੈਂ ਤੁਹਾਨੂੰ ਮੱਸਿਆ ਮਠਿਆਈ ਸਰ ਦੀ ਬਣਾ ਕੇ ਪਾਉਂਗੀ। ਵੀਡੀਓ ਬਣਾਉਣ 'ਚ ਵੀਰੇ ਕੋਈ ਕਮੀ ਰਹੀ ਹੋਵੇ ਤਾਂ ਪਲੀਜ਼ ਸਮਝ ਲਿਆ ਕਰੋ, ਸੌਰੀ। ਮੈਂ ਵੀ ਤੁਹਾਡੇ ਵਰਗਾ ਇੱਕ ਇਨਸਾਨ ਆ, ਮੈਥੋਂ ਵੀ ਗਲਤੀਆਂ ਹੋ ਸਕਦੀਆਂ। ਮੈਂ ਕੋਈ ਇਹ ਨਹੀਂ ਕਹਿ ਸਕਦੀ ਮੈਂ ਸਿਉਣਾ, ਠੀਕ ਹੈ? ਮੈਂ ਤਾਂ ਆਪ ਇੱਕ ਲੋਹਾ, ਠੀਕ ਹੈ, ਆਪ ਇੱਕ ਲੱਕੜ ਆਂ ਜਿਹਨੂੰ ਪਰਮਾਤਮਾ ਤਾਰ ਰਿਹਾ। ਸੋ ਆਪ ਸਭ ਨੂੰ, ਜਿਹੜੇ ਮੈਨੂੰ ਪਿਆਰ ਕਰਦੇ ਆ, ਉਹਨਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ। ਵਾਹਿਗੁਰੂ ਜੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਤਰੱਕੀ ਦੇਵੇ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।